ਡਾਕਟਰਸ ਦੀ ਗੱਲ ਕਰੀਏ ਤਾਂ ਬੜਾ ਕੰਟਰਾਡਿਕਟਰੀ ਜਿਹਾ ਪ੍ਰੋਫੈਸ਼ਨ ਹੈ। ਸਰ, ਮੈਂ ਮਾਫੀ ਚਾਹਾਂਗੀ ਕਿਉਂਕਿ ਸਰ ਦੇ ਘਰ ਵਿੱਚ ਵੀ ਇੱਕ ਡਾਕਟਰ ਹੈ। ਓਸ਼ੋ ਦੀਆਂ ਕੁਝ ਲਾਈਨਸ ਮੈਂ ਪੜ੍ਹੀਆਂ ਸੀ ਕਿ ਇੱਕ ਡਾਕਟਰ ਸਾਰੀ ਉਮਰ ਪ੍ਰੈਕਟਿਸ ਕਰਦਾ, ਪੈਸੇ ਕਮਾਉਂਦਾ ਤੇ ਆਪਣੇ ਬੱਚੇ ਨੂੰ ਮੈਡੀਕਲ ਕਾਲਜ ਭੇਜਦਾ, ਤੇ ਜਦੋਂ ਬੱਚਾ ਪੜ੍ਹ ਕੇ ਡਾਕਟਰ ਬਣ ਕੇ ਆ ਜਾਂਦਾ, ਜਿਵੇਂ ਆਮ ਤੌਰ ਤੇ ਅਸੀਂ ਡਾਕਟਰਸ ਕਰਦੇ ਹਾਂ, ਤਾਂ ਫਾਦਰ ਕਹਿੰਦਾ ਕਿ ਹੁਣ ਤੂੰ ਇਹ ਜ਼ਿੰਮੇਵਾਰੀ ਸੰਭਾਲ ਲੈ, ਮੈਂ ਬਹੁਤ ਥੱਕ ਗਿਆ, ਤੂੰ ਕੰਟੀਨਿਊ ਕਰ। ਤੇ ਕੁਝ ਕੁ ਦਿਨਾਂ ਬਾਅਦ ਫਾਦਰ ਆਪਣੇ ਬੱਚੇ ਨੂੰ ਪੁੱਛਦਾ ਕਿ ਕਿਵੇਂ ਚੱਲ ਰਿਹਾ ਜੋ ਕਲੀਨਿਕ ਮੇਰਾ ਸੀ? ਤਾਂ ਉਹ ਕਹਿੰਦਾ ਕਿ ਬਹੁਤ ਵਧੀਆ, ਜਿਹੜੀ ਪੇਸ਼ੈਂਟ ਤੁਸੀਂ ਤੀਹ ਸਾਲਾਂ 'ਚ ਠੀਕ ਨਹੀਂ ਕਰ ਸਕੇ, ਮੈਂ ਤਿੰਨ ਦਿਨਾਂ 'ਚ ਠੀਕ ਕਰ ਦਿੱਤੀ। ਤਾਂ ਫਾਦਰ ਕਹਿੰਦਾ, you idiot, ਉਹ ਪੇਸ਼ੈਂਟ ਨੂੰ ਤਾਂ ਮੈਂ ਕਦੇ ਠੀਕ ਹੀ ਨਹੀਂ ਸੀ ਕਰਨਾ, ਕਿਉਂਕਿ ਉਹਦੀ ਤੋਂ ਜਿਹੜੀ ਫੀਸ ਲੈਂਦਾ ਸੀ ਉਹਦੇ ਕਰਕੇ ਤਾਂ ਮੈਂ ਤੇਰੀ ਸਾਰੀ ਪੜ੍ਹਾਈ ਮੁਕੰਮਲ ਕੀਤੀ ਹੈ। ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ। ਉਹ ਇੰਨੀ ਅਮੀਰ ਹੈ, ਕਹਿੰਦਾ, ਪੇਸ਼ੈਂਟ ਕਿ ਮੈਂ ਉਹਨੂੰ ਸਾਰੀ ਉਮਰ ਵੀ ਪੇਸ਼ੈਂਟ ਬਣਾਈ ਰੱਖ ਸਕਦਾ। ਸੋ ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ ਕਿ ਕਿਵੇਂ ਪੇਸ਼ੈਂਟ ਨੂੰ ਆਪਾਂ ਆਪਣੇ ਨਾਲ ਕੰਟੀਨਿਊ ਕਰਕੇ ਰੱਖਣਾ। ਸੋ ਇਸ ਤੋਂ ਬਾਅਦ ਉਹ ਕਹਿੰਦੇ ਕਿ government should not pay the doctors for the patients. Government ਨੂੰ ਡਾਕਟਰਸ ਨੂੰ ਇਸ ਕਰਕੇ ਪੇ ਕਰਨਾ ਚਾਹੀਦਾ ਕਿ ਕਿੰਨੇ ਲੋਕ ਸਵਸਥ ਨੇ, ਕਿੰਨੇ ਲੋਕ ਤੰਦਰੁਸਤ ਨੇ। ਸੋ ਸਰਕਾਰਾਂ ਇਸ ਤਰ੍ਹਾਂ ਦਾ ਵਿਵਸਥਾ ਕਰਨ ਕਿ ਉਹਨਾਂ ਡਾਕਟਰਾਂ ਨੂੰ ਜ਼ਿਆਦਾ ਤਨਖਾਹ ਦਿੱਤੀ ਜਾਵੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਜ਼ਿਆਦਾ ਲੋਕ ਤੰਦਰੁਸਤ ਨੇ, ਔਰ ਲੋਕ ਵੀ ਸਰਕਾਰਾਂ ਨੂੰ ਇਸ ਕਰਕੇ ਪੈਸੇ ਦੇਣ ਕਿ ਅਸੀਂ ਜ਼ਿਆਦਾ ਤੰਦਰੁਸਤ ਹਾਂ। ਡਾਕਟਰਸ ਦੀ ਗੱਲ ਕਰੀਏ ਤਾਂ ਬੜਾ ਕੰਟਰਾਡਿਕਟਰੀ ਜਿਹਾ ਪ੍ਰੋਫੈਸ਼ਨ ਹੈ। ਸਰ, ਮੈਂ ਮਾਫੀ ਚਾਹਾਂਗੀ ਕਿਉਂਕਿ ਸਰ ਦੇ ਘਰ ਵਿੱਚ ਵੀ ਇੱਕ ਡਾਕਟਰ ਹੈ। ਓਸ਼ੋ ਦੀਆਂ ਕੁਝ ਲਾਈਨਸ ਮੈਂ ਪੜ੍ਹੀਆਂ ਸੀ ਕਿ ਇੱਕ ਡਾਕਟਰ ਸਾਰੀ ਉਮਰ ਪ੍ਰੈਕਟਿਸ ਕਰਦਾ, ਪੈਸੇ ਕਮਾਉਂਦਾ ਤੇ ਆਪਣੇ ਬੱਚੇ ਨੂੰ ਮੈਡੀਕਲ ਕਾਲਜ ਭੇਜਦਾ, ਤੇ ਜਦੋਂ ਬੱਚਾ ਪੜ੍ਹ ਕੇ ਡਾਕਟਰ ਬਣ ਕੇ ਆ ਜਾਂਦਾ, ਜਿਵੇਂ ਆਮ ਤੌਰ ਤੇ ਅਸੀਂ ਡਾਕਟਰਸ ਕਰਦੇ ਹਾਂ, ਤਾਂ ਫਾਦਰ ਕਹਿੰਦਾ ਕਿ ਹੁਣ ਤੂੰ ਇਹ ਜ਼ਿੰਮੇਵਾਰੀ ਸੰਭਾਲ ਲੈ, ਮੈਂ ਬਹੁਤ ਥੱਕ ਗਿਆ, ਤੂੰ ਕੰਟੀਨਿਊ ਕਰ। ਤੇ ਕੁਝ ਕੁ ਦਿਨਾਂ ਬਾਅਦ ਫਾਦਰ ਆਪਣੇ ਬੱਚੇ ਨੂੰ ਪੁੱਛਦਾ ਕਿ ਕਿਵੇਂ ਚੱਲ ਰਿਹਾ ਜੋ ਕਲੀਨਿਕ ਮੇਰਾ ਸੀ? ਤਾਂ ਉਹ ਕਹਿੰਦਾ ਕਿ ਬਹੁਤ ਵਧੀਆ, ਜਿਹੜੀ ਪੇਸ਼ੈਂਟ ਤੁਸੀਂ ਤੀਹ ਸਾਲਾਂ 'ਚ ਠੀਕ ਨਹੀਂ ਕਰ ਸਕੇ, ਮੈਂ ਤਿੰਨ ਦਿਨਾਂ 'ਚ ਠੀਕ ਕਰ ਦਿੱਤੀ। ਤਾਂ ਫਾਦਰ ਕਹਿੰਦਾ, you idiot, ਉਹ ਪੇਸ਼ੈਂਟ ਨੂੰ ਤਾਂ ਮੈਂ ਕਦੇ ਠੀਕ ਹੀ ਨਹੀਂ ਸੀ ਕਰਨਾ, ਕਿਉਂਕਿ ਉਹਦੀ ਤੋਂ ਜਿਹੜੀ ਫੀਸ ਲੈਂਦਾ ਸੀ ਉਹਦੇ ਕਰਕੇ ਤਾਂ ਮੈਂ ਤੇਰੀ ਸਾਰੀ ਪੜ੍ਹਾਈ ਮੁਕੰਮਲ ਕੀਤੀ ਹੈ।
ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ। ਉਹ ਇੰਨੀ ਅਮੀਰ ਹੈ, ਕਹਿੰਦਾ ਪੇਸ਼ੈਂਟ, ਕਿ ਮੈਂ ਉਹਨੂੰ ਸਾਰੀ ਉਮਰ ਵੀ ਪੇਸ਼ੈਂਟ ਬਣਾਈ ਰੱਖ ਸਕਦਾ। ਸੋ ਸੋ ਇਹ ਟ੍ਰਿਕਸ ਹੁੰਦੇ ਨੇ ਡਾਕਟਰਾਂ ਦੇ ਕਿ ਕਿਵੇਂ ਪੇਸ਼ੈਂਟ ਨੂੰ ਆਪਾਂ ਆਪਣੇ ਨਾਲ ਕੰਟੀਨਿਊ ਕਰਕੇ ਰੱਖਣਾ। ਸੋ ਇਸ ਤੋਂ ਬਾਅਦ ਉਹ ਕਹਿੰਦੇ ਕਿ government should not pay the doctors for the patients. Government ਨੂੰ ਡਾਕਟਰਸ ਨੂੰ ਇਸ ਕਰਕੇ ਪੇ ਕਰਨਾ ਚਾਹੀਦਾ ਕਿ ਕਿੰਨੇ ਲੋਕ ਸਵਸਥ ਨੇ, ਕਿੰਨੇ ਲੋਕ ਤੰਦਰੁਸਤ ਨੇ। ਸੋ ਸਰਕਾਰਾਂ ਇਸ ਤਰ੍ਹਾਂ ਦਾ ਵਿਵਸਥਾ ਕਰਨ ਕਿ ਉਹਨਾਂ ਡਾਕਟਰਾਂ ਨੂੰ ਜ਼ਿਆਦਾ ਤਨਖਾਹ ਦਿੱਤੀ ਜਾਵੇ ਜਿਨ੍ਹਾਂ ਦੇ ਹਲਕੇ ਦੇ ਵਿੱਚ ਜ਼ਿਆਦਾ ਲੋਕ ਤੰਦਰੁਸਤ ਨੇ, ਔਰ ਲੋਕ ਵੀ ਸਰਕਾਰਾਂ ਨੂੰ ਇਸ ਕਰਕੇ ਪੈਸੇ ਦੇਣ ਕਿ ਅਸੀਂ ਜ਼ਿਆਦਾ ਤੰਦਰੁਸਤ ਹਾਂ।